ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆਓ ਅੱਜ ਖੇਡਾਂ ਦੇ ਇੱਕ ਨਵੇਂ ਟੌਪਿਕ ਤੇ ਗੱਲ ਕਰਦੇ ਹਾਂ, ਕਿਉਂਕਿ ਖੇਡਾਂ ਸਿਹਤ ਵਾਸਤੇ ਬਹੁਤ ਜ਼ਰੂਰੀ ਨੇ। ਔਰ ਅੱਜ ਦਾ ਮੇਰਾ ਜਿਹੜਾ ਟੌਪਿਕ ਰਹੇਗਾ ਉਹ T twenty cricket league, ਕਿਉਂਕਿ I P L ਹੁਣੇ ਹੋ ਕੇ ਹਟਿਆ ਹੈ ਤੇ ਇੰਟਰਨੈਸ਼ਨਲ worldcup ਸ਼ੁਰੂ ਹੋ ਗਿਆ ਹੈ। I P L ਬਾਰੇ ਤੇ ਸਾਰੇ ਬੱਚੇ ਜਾਣਦੇ ਨੇ, ਪਰ ਅਦਰ ਕੰਟਰੀ ਦੇ ਵਿੱਚ ਕਿਹੜੀ ਕਿਹੜੀ, ਜਿੱਦਾਂ I P L, B B L, C P L, P S L ਤੇ ਹੋਰ ਵੀ ਜਿਹੜੀਆਂ ਮੈਂ ਸਲਾਈਡਾਂ ਤੁਹਾਡੇ ਨਾਲ ਸ਼ੋਅ ਕਰਾਂਗਾ, ਜਿਨ੍ਹਾਂ ਦੇ ਵਿੱਚ ਦੱਸਿਆ ਜਾਵੇਗਾ ਕਿ ਕਿਹੜੇ ਕਿਹੜੇ ਕੰਟਰੀ ਕਿਹੜੀ ਕਿਹੜੀ ਲੀਗ ਚਲਾ ਰਹੇ ਨੇ। ਸੋ ਸਾਰੀਆਂ ਹੀ ਸਲਾਈਡ ਮੈਂ ਸੀਕੁਐਂਸ ਦੇ ਵਿੱਚ ਲਗਾਈਆਂ ਨੇ। ਜਿਹੜਾ ਸਭ ਤੋਂ ਪਹਿਲਾਂ ਲੀਗ ਸ਼ੁਰੂ ਹੋਈ ਹੈ, ਉਹ ਤੁਹਾਡੀ ਸਲਾਈਡ ਤੇ ਦਿਖ ਰਹੀ ਹੈ ਤੁਹਾਨੂੰ, that is called as the T twenty Blast। ਇਹ ਕਿਹੜੇ ਕੰਟਰੀ ਨੇ ਸ਼ੁਰੂ ਕੀਤੀ ਹੈ? ਸਕਰੀਨ ਤੇ ਦੇਖ ਰਹੇ ਹੈ, ਇੰਗਲੈਂਡ ਨੇ ਸ਼ੁਰੂ ਕੀਤੀ ਹੈ। ਔਰ ਸਾਲ ਕਿਹੜਾ ਹੈ? ਦੋ ਹਜ਼ਾਰ ਤਿੰਨ ਦੇ ਵਿੱਚ, ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੇ ਸੀ ਇਹ ਸ਼ੁਰੂ ਹੋਈ ਹੈ। ਔਰ ਇਹਨੂੰ ਸ਼ੁਰੂ ਕਰਨ ਦੇ ਵਾਸਤੇ ਤੁਸੀਂ ਇਹ ਨੋਟ ਕਰੋ ਕਿ ਜਿਹੜੀ ਫਸਟ ਲੀਗ ਸੀ ਔਰ ਇਹ ਆਰਗੇਨਾਈਜ਼ ਕੀਤੀ ਜਾਂਦੀ ਹੈ ਇੰਗਲੈਂਡ ਐਂਡ ਵੇਲਸ, ਠੀਕ ਹੈ ਜੀ। ਇਹ ਕੰਟਰੀ ਜਿਹੜਾ ਇਹਨੂੰ ਰਨ ਕਰ ਰਹੇ ਨੇ। ਔਰ ਇਸ ਤੋਂ ਅਗਲੀ ਗੱਲ ਕਰਦੇ ਹਾਂ ਦੂਸਰੀ ਲੀਗ ਦੀ ਔਰ I P L। ਹਾਂ, I P L ਤੋਂ ਬਹੁਤ ਤੁਸੀਂ ਜਾਣੂ ਹੋ। I P L India ਦੇ ਵਿੱਚ ਖੇਡੀ ਜਾਂਦੀ ਹੈ, ਇੰਡੀਅਨ ਪ੍ਰੀਮੀਅਰ ਲੀਗ ਹੈ ਔਰ ਈਅਰ ਦੋ ਹਜ਼ਾਰ ਅੱਠ ਦੇ ਵਿੱਚ ਇਹ ਸ਼ੁਰੂ ਹੋਈ ਹੈ, ਪਰ ਪਾਪੂਲਰ ਸਭ ਤੋਂ ਵੱਧ ਇਹ ਹੋ ਚੁੱਕੀ ਹੈ, ਠੀਕ ਹੈ। ਤੇ ਮੁੰਬਈ ਇੰਡੀਅਨਸ ਜਿਹੜੇ ਨੇ ਇਹਦੇ ਚ ਜ਼ਿਆਦਾ ਵਾਰ ਸਕਸੈਸ ਹਾਸਲ ਕਰ ਚੁੱਕੀ ਹੈ। ਔਰ ਤੁਸੀਂ ਜਾਣਦੇ ਹੋ ਕਿ ਜਿੰਨੇ ਵੀ ਲੀਗ ਦੇ ਮੈਚ ਨੇ ਜਾਂ ਵਨ ਡੇ ਮੈਚ ਹੈ, ਇਹ WHITEBALL ਦੇ ਨਾਲ ਖੇਡੇ ਜਾਂਦੇ ਨੇ, ਜਦੋਂ ਕਿ TESTSERIES ਦੀ ਗੱਲ ਕਰਦੇ ਹਾਂ ਤਾਂ REDBALL ਨਾਲ ਤੇ ਵਾਈਟ ਯੂਨੀਫਾਰਮ ਦੇ ਵਿੱਚ ਖੇਡਿਆ ਜਾਂਦਾ ਹੈ, ਵਾਈਟ ਵਰਦੀ ਦੇ ਵਿੱਚ ਖੇਡਦੇ ਨੇ। ਔਰ ਤੀਸਰੀ B B L, Big Bash League, ਇਹ ਕੰਟਰੀ ਕਿਹੜਾ ਹੈ? ਕੰਟਰੀ ਤੁਹਾਨੂੰ ਸਕਰੀਨ ਤੇ ਦੇਖ ਰਿਹਾ, ਕੰਟਰੀ ਆਸਟ੍ਰੇਲੀਆ ਹੈ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਹੈ ਲੀਗ ਸ਼ੁਰੂ ਹੋਈ ਹੈ, ਠੀਕ ਹੈ ਜੀ। ਔਰ ਇਹ ਲੀਗ ਜਿਹੜੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਤਗੜਾ ਕੰਪੀਟੀਸ਼ਨ ਆਸਟ੍ਰੇਲੀਆ ਦੇ ਪਾਉਂਦੀ ਹੈ, ਤਾਂ ਕਾਰਨ ਵੱਡੇ ਇਹ ਨੇ ਕਿ ਇਹਨਾਂ ਇਹਨਾਂ ਲੀਗ ਦੇ ਵਿੱਚੋਂ ਹੀ ਬਹੁਤ ਵਧੀਆ ਪਲੇਅਰ ਜਿਹੜੇ ਅੱਗੇ ਆਉਂਦੇ ਨੇ ਔਰ ਜਿਹੜਾ ਰੂਟ ਲੈਵਲ ਤੇ ਬੱਚੇ ਗਰਾਊਂਡਾਂ ਛੋਟੀਆਂ 'ਚ ਖੇਡਦੇ ਨੇ, ਉਹ ਜਦੋਂ ਇਹਨਾਂ ਦੇ ਵਿੱਚ ਜਾ ਕੇ ਪਰਫਾਰਮ ਕਰਦੇ ਨੇ ਤੇ ਫਾਈਨਲੀ ਉਹ worldcup ਖੇਡਣ ਦੇ ਜੋਗੇ ਹੋ ਜਾਂਦੇ ਨੇ ਔਰ ਸਿਲੈਕਸ਼ਨ ਹੋ ਜਾਂਦੀ ਹੈ। ਚੌਥੀ ਲੀਗ ਜਿਹੜੀ ਹੈ C P L, Caribbean Premier League, ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਈ ਹੈ। ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਈ ਹੈ ਔਰ ਇਹ ਕਿਹੜਾ ਕੰਟਰੀ ਕਰਾ ਰਿਹਾ ਹੈ? ਵੈਸਟ ਇੰਡੀਜ਼, ਠੀਕ ਹੈ। CRICKET ਬੋਰਡ ਦੁਆਰਾ ਇਹ ਖੇਡੀ ਜਾਂਦੀ ਹੈ, ਠੀਕ ਹੈ ਜੀ। ਵੈਸਟ ਇੰਡੀਜ਼ CRICKET ਬੋਰਡ ਦੁਆਰਾ ਖੇਡੀ ਜਾਂਦੀ ਹੈ। ਔਰ ਜੇ ਮੈਂ ਇਹਦੀ ਗੱਲ ਕਰਾਵਾਂ ਕੈਰੇਬੀਅਨ, ਇਹ ਇੱਕ ਆਈਲੈਂਡਸ ਦਾ ਗਰੁੱਪ ਹੈ, ਨਾਰਥ ਅਮਰੀਕਾ, ਸਾਊਥ ਅਮਰੀਕਾ ਦੇ ਸੈਂਟਰ ਦੇ ਵਿੱਚ ਜਿਹੜਾ ਪੈਂਦਾ ਏਰੀਆ ਹੈ ਤੇ ਉਹਦੇ ਵਿੱਚ ਜਿਹੜਾ ਵੈਸਟ ਇੰਡੀਜ਼ ਬੋਰਡ ਹੈ ਇਹਨੂੰ ਖਿਲਾਉਂਦਾ ਹੈ। ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਹੈ ਇਹ ਸ਼ੁਰੂ ਹੋਈ ਹੈ ਲੀਗ ਔਰ ਕੰਟੀਨਿਊ ਚੱਲ ਰਹੀ ਹੈ। ਕੁਝ ਲੀਗ ਇੱਕ ਦੋ ਦੱਸਾਂਗਾ ਜਿਹੜੀਆਂ ਲੀਗ ਜਿਹੜੀਆਂ ਨੇ ਰਸਤੇ ਦੇ ਵਿੱਚ ਰੁਕ ਗਈਆਂ, ਕਿਉਂਕਿ ਇਹਦੇ ਵਾਸਤੇ ਬਹੁਤ ਇਕਨੋਮਿਕ ਬੈਲੈਂਸ ਚਾਹੀਦਾ, ਪੈਸਾ ਕਾਫੀ ਖਰਚ ਹੁੰਦਾ ਹੈ। ਵੱਡੇ ਪੱਧਰ ਤੇ ਕੰਪਨੀਆਂ ਆ ਕੇ ਸਪਾਂਸਰ ਕਰਦੀਆਂ ਨੇ। ਹਾਂ, ਸਾਡਾ ਨੇਬਰਿੰਗ ਕੰਟਰੀ ਹੈ, ਉਹਨੇ ਸ਼ੁਰੂ ਕਰਾਈ ਹੈ P S L, Pakistan Super League. Pakistan Cricket Board ਇਹਨੂੰ ਕਰਾ ਰਿਹਾ ਹੈ ਔਰ ਪਾਕਿਸਤਾਨ ਨੇ ਜਦੋਂ ਸ਼ੁਰੂ ਕਰਾਈ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਸਾਡੇ ਨਾਲ ਕਾਫੀ ਲੇਟ ਜਿਹੜੀ ਇਹਨਾਂ ਸ਼ੁਰੂ ਕਰਾਈ ਹੈ ਲੀਗ, ਪਰ ਇਹ ਲੀਗ ਦੇ ਵਿੱਚੋਂ ਕਾਫੀ ਵਧੀਆ ਪਲੇਅਰ ਉਹਨਾਂ ਨੂੰ ਵੀ ਮਿਲਣਗੇ। ਔਰ G T twenty, Global T twenty Canada, ਜਿਹਨੂੰ ਆਪਾਂ ਮਿਨੀ ਪੰਜਾਬ ਕਹਿੰਦੇ ਆ, ਇਸ ਕੈਨੇਡਾ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਲੀਗ ਸ਼ੁਰੂ ਹੋ ਚੁੱਕੀ ਹੈ, ਚੱਲ ਰਹੀ ਹੈ ਔਰ ਠੀਕ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਲੋਕਲ ਜਿਹੜੇ ਕੈਨੇਡੀਅਨ ਕ੍ਰਿਕਟਰਸ ਨੇ ਅਲੋਂਗ ਵਿਦ ਇੰਟਰਨੈਸ਼ਨਲ ਪਲੇਅਰ, ਜਿੱਦਾਂ ਸਾਡੇ ਵੀ ਆਈਪੀਐਲ 'ਚ ਤੁਸੀਂ ਕੰਬੀਨੇਸ਼ਨ ਦੇਖੇ ਹੋਣਗੇ, ਭਾਵੇਂ ਪੰਜਾਬ ਇਲੈਵਨ ਜਾਂ ਜਿੰਨੇ ਵੀ ਸਨ, ਉਹਨਾਂ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਇੱਕ ਦੋ ਚਾਰ ਜ਼ਰੂਰ ਹੁੰਦੇ ਸਨ, ਉਹਦੀ ਰੇਸ਼ੋ ਫਿਕਸ ਹੁੰਦੀ ਹੈ। ਔਰ ਸੱਤ ਹੈ M S L, ਮਜੈਂਸੀ ਸੁਪਰ ਲੀਗ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੁਰੂ ਹੋਈ ਹੈ ਔਰ ਕਿਹੜਾ ਕੰਟਰੀ ਹੈ? ਸਾਊਥ ਅਫਰੀਕਾ ਇਹਨੂੰ ਕਰਾ ਰਿਹਾ ਹੈ। ਔਰ ਜਿਹੜੀਆਂ ਛੇ ਟੀਮ ਟਾਪਰਸ ਹੁੰਦੀਆਂ ਨੇ, ਉਹ ਆ ਕੇ ਜਿਹੜਾ ਫਿਰ ਖੇਡਦੀਆਂ ਨੇ, ਫਾਈਨਲ ਹੁੰਦੇ ਨੇ ਉਹਨਾਂ ਦੇ ਵਿੱਚ। ਔਰ L P L, Lanka Premier League, Sri Lanka ਸਾਡਾ ਸੈਕੰਡ ਨੇਬਰ ਕੰਟਰੀ ਹੈ, ਇਹਦੇ ਦੁਆਰਾ ਜਿਹੜੀ ਇਹ ਲੀਗ ਖਿਡਾਈ ਜਾ ਰਹੀ ਹੈ। ਔਰ ਇਹਦੇ ਵਿੱਚ ਦੋ ਈਅਰ ਤੁਹਾਨੂੰ ਮੈਂਸ਼ਨ ਕੀਤੇ ਹੋਏ ਨੇ। ਦੋ ਈਅਰ ਤੁਸੀਂ ਦੇਖ ਰਹੇ ਹੋ, ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਵੀਹ, ਠੀਕ ਹੈ। ਔਰ ਜਦੋਂ ਇਹਦੀ ਗੱਲ ਕਰਾਂਗੇ, ਇਹਦਾ ਕਾਰਨ ਇਹ ਹੈ ਕਿ ਤੁਹਾਨੂੰ ਮੈਂ ਅੱਗੇ ਜਿਹੜੀ ਗੱਲ ਕੀਤੀ ਸੀ ਕਿ ਇਹਦੇ ਵਾਸਤੇ ਸਪਾਂਸਰਸ਼ਿਪ ਬਹੁਤ ਤਗੜੀ ਚਾਹੀਦੀ ਹੈ। ਦੋ ਹਜ਼ਾਰ ਬਾਰਾਂ ਗਿਆਰਾਂ ਦੇ ਵਿੱਚ, ਜਦੋਂ ਬਾਰਾਂ ਦੇ ਵਿੱਚ ਸੈਸ਼ਨ ਚੱਲਿਆ, ਫਿਰ ਡਾਊਨਫਾਲ ਰਿਹਾ, ਨਹੀਂ ਸਪਾਂਸਰ ਕਿਸੇ ਨੇ ਕੀਤਾ। Then it is converted into ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰ ਫੋਰਸ ਦੇ ਵਿੱਚ ਕਨਵਰਟ ਹੋਇਆ ਔਰ ਫਾਈਨਲੀ ਦੋ ਹਜ਼ਾਰ ਵੀਹ ਦੇ ਵਿੱਚ ਜਾ ਕੇ ਦੁਬਾਰਾ ਜਿਹੜੀ ਇਹ ਲੀਗ ਹੈ ਸ਼ੁਰੂ ਹੋ ਚੁੱਕੀ ਹੈ ਔਰ ਹੁਣ ਕੰਟੀਨਿਊ ਚੱਲ ਰਹੀ ਹੈ, ਕਿਉਂਕਿ ਇਹ ਫਰੈਂਚਾਈਜ਼ ਬੇਸ ਤੇ ਔਰ ਇਹਦੇ ਵਿੱਚ ਸਪਾਂਸਰਸ਼ਿਪ ਬਹੁਤ ਚਾਹੀਦੀ ਹੁੰਦੀ ਹੈ। ਸੋ ਕਈ ਵਾਰ ਲੀਗ ਜਿਹੜੀਆਂ, ਜਿੱਦਾਂ ਆਈਪੀਐਲ ਹੈ, ਤੇ ਉਹ ਤਾਂ ਬਹੁਤ ਸੁਪਰ ਡੂਪਰ ਹੋ ਚੁੱਕੀ ਹੈ, ਇੰਟਰਨੈਸ਼ਨਲ ਲੈਵਲ ਤੇ ਨੰਬਰ ਇੱਕ ਹੈ। ਸਮਾਰਟ ਸੈਯਦ ਮੁਸ਼ਤਾਕ ਅਲੀ ਟਰਾਫੀ, ਇਹ ਇੰਡੀਆ ਦੇ ਵਿੱਚ ਖੇਲੀ ਜਾਂਦੀ ਹੈ, ਦੋ ਹਜ਼ਾਰ ਸੱਤ ਦੇ ਵਿੱਚ ਖੇਲੀ ਜਾਂਦੀ ਹੈ। ਜਿਹੜਾ ਸੈਯਦ ਮੁਸ਼ਤਾਕ ਅਲੀ ਸੀ, ਇਹ ਬੈਟਸਮੈਨ ਸੀ ਅੰਗਰੇਜ਼ਾਂ ਦੇ ਵੇਲੇ ਦਾ, ਬਹੁਤ ਵਧੀਆ ਇੰਡੀਅਨ ਪਲੇਅਰ ਸੀ ਜਿਹੜਾ ਖੇਡਦਾ ਰਿਹਾ। ਉਹਦੇ ਨਾਂ ਤੇ ਜਿਹੜੀ ਟਰਾਫੀ ਸ਼ੁਰੂ ਕੀਤੀ ਗਈ ਦੋ ਹਜ਼ਾਰ ਸੱਤ ਦੇ ਵਿੱਚ। ਤੁਸੀਂ ਦੇਖਿਓ, ਆਈਪੀਐਲ ਵੱਲੋਂ ਤੇ ਬੱਚੇ ਸਾਰੇ ਹੀ ਜਾਣਦੇ ਨੇ, ਪਰ ਆਈਪੀਐਲ ਤੋਂ ਇਲਾਵਾ ਵੀ ਕਾਫੀ ਲੀਗਸ ਨੇ ਜਿਹੜੀਆਂ ਇੰਡੀਆ ਦੇ ਵਿੱਚ ਖੇਡੀਆਂ ਜਾਂਦੀਆਂ। ਸੈਕੰਡ ਲੀਗ ਹੈ ਜਿਹੜੀ ਚੱਲਦੀ ਹੈ, ਠੀਕ ਹੈ ਜੀ। ਹੋਰ ਮੈਂ ਅੱਗੇ ਦਿਖਾਉਣਾ, ਇਹਦੇ ਵਿੱਚ ਇਹਨਾਂ ਦੱਸਿਆ ਕਿ ਰਾਉਂਡ ਰੋਬਿਨ ਜਿਹੜਾ ਹੈ, ਉਹਦੇ ਬੇਸ ਤੇ ਜਿਹੜਾ ਹੈ ਇਹ ਸਿਲੈਕਸ਼ਨ ਕੀਤੀ ਜਾਂਦੀ ਹੈ। ਮੀਨਸ ਜਿਹੜੀ ਟੀਮ ਪੁਆਇੰਟਸ ਲੈ ਕੇ ਉੱਪਰ ਜਾਂਦੀ ਜਾਂਦੀ ਹੈ, ਉਹ ਉੱਪਰ ਆ ਜਾਂਦੀ ਹੈ, ਬਾਕੀ ਰਿਜੈਕਟ ਹੋਈ ਜਾਂਦੀਆਂ ਨੇ, ਬਾਹਰ ਚਲ ਜਾਂਦੀਆਂ ਨੇ। ਇਸ ਤੋਂ ਅਗਲੀ ਜਿਹੜੀ ਲੀਗ ਦੀ ਗੱਲ ਕਰਾਂਗਾ, ਇਹ ਵੀ ਇੰਡੀਆ ਦੇ ਵਿੱਚ ਹੀ ਖੇਲੀ ਜਾਂਦੀ ਹੈ, K P L, Karnataka Premier League ਜਿਹੜੀ ਹੈ, ਇਹ ਦੋ ਹਜ਼ਾਰ ਨੌਂ ਦੇ ਵਿੱਚ ਸ਼ੁਰੂ ਹੋਈ ਹੈ। ਕਰਨਾਟਕਾ ਸਟੇਟ CRICKET ਐਸੋਸੀਏਸ਼ਨ ਕਰਾ ਰਹੀ ਹੈ ਔਰ ਸਦਰਨ, ਠੀਕ ਹੈ, ਉਹਦੇ ਪਲੇਅਰ ਜਿਹੜੇ ਇਹਦੇ ਵਿੱਚ ਪਾਰਟਿਸਿਪੇਟ ਕਰ ਲੈਂਦੇ ਨੇ। ਇਹ ਵੇਖੋ, ਹੁਣ ਚੌਥੀ ਲੀਗ ਆ ਚੁੱਕੀ ਹੈ ਆਪਣੀ ਜਿਹੜੀ ਇੰਡੀਆ ਦੇ ਵਿੱਚ ਹੈ, ਤਾਮਿਲਨਾਡੂ ਪ੍ਰੀਮੀਅਰ ਲੀਗ ਹੈ। ਇਹ ਤਾਮਿਲਨਾਡੂ ਦੁਆਰਾ ਖਿਡਾਈ ਜਾਂਦੀ ਹੈ, ਤਾਮਿਲਨਾਡੂ CRICKET ਐਸੋਸੀਏਸ਼ਨ ਦੁਆਰਾ ਇਹ ਖਿਡਾਈ ਜਾ ਰਹੀ ਹੈ ਔਰ ਇਹਦੇ ਵਿੱਚ ਵੀ ਜਿਹੜੇ ਸਾਊਥ ਸਾਈਡ ਦੇ ਪਲੇਅਰ ਨੇ, ਉਹ ਪਾਰਟਿਸਿਪੇਟ ਕਰਦੇ ਨੇ।
T twenty Mumbai ਹੈ ਜਿਹੜੀ, ਇਹ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੁੰਬਈ ਜਿਹੜੀ ਸੀ CRICKET ਐਸੋਸੀਏਸ਼ਨ, ਉਹਨਾਂ ਦੁਆਰਾ ਜਿਹੜੀ ਹੈ ਇਹ ਸ਼ੁਰੂ ਕਰਾਈ ਗਈ ਹੈ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਔਰ ਇਸ ਤੋਂ ਇਲਾਵਾ ਜ਼ਰੂਰ ਇਹਦੇ ਤੇ ਕਮੈਂਟ ਕਰਕੇ ਵੀ ਦੱਸਣਾ ਔਰ ਹੋਰ ਕੋਈ ਜੋ ਹੋਏਗਾ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਹਾਂ, ਇਹ ਲਾਸਟ ਮੇਰੀ ਸਲਾਈਡ ਹੈ ਜਿਹੜੀ ਤੁਹਾਨੂੰ ਸ਼ੋਅ ਕਰੇਗੀ road safety world series. Road safety ਤੋਂ ਕਲੀਅਰ ਹੋ ਰਿਹਾ ਕਿ ਰੋਡ ਸੇਫਟੀ ਦੇ ਬਾਰੇ ਜਿਹੜੇ ਸਾਡੇ ਜਿਹੜਾ ਸੀ ਇਹ ਬੋਰਡ ਸੀ ਔਰ B B C I C ਉਹਦੇ ਦੁਆਰਾ ਜਿਹੜਾ ਖਿਡਾਈ ਜਾ ਰਹੀ ਹੈ ਔਰ ਇਹਦੇ ਵਿੱਚ ਮੇਨ ਪਰਪਸ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਰੋਡ ਸੇਫਟੀ ਬਾਰੇ। ਇਹਦੇ ਵਿੱਚ ਜਿੰਨੇ ਵੀ ਸਾਡੇ ਰਿਟਾਇਰੀ ਪਲੇਅਰ ਨੇ, ਜਿਹੜੇ ਗੇਮ ਛੱਡ ਚੁੱਕੇ ਨੇ, ਠੀਕ ਹੈ ਜੀ, ਜਿੱਦਾਂ ਸਚਿਨ ਤੇਂਦੁਲਕਰ ਹੈ ਜਾਂ ਹੋਰ ਵੀ ਜਿੰਨੇ ਪਲੇਅਰ ਆਪਾਂ ਨਾਂ ਲਵਾਂਗੇ, ਉਹ ਸਾਰੇ ਹੀ ਇਹਦੇ ਵਿੱਚ ਹਿੱਸਾ ਲੈਂਦੇ ਨੇ ਤੇ ਲੋਕਾਂ ਨੂੰ ਅਵੇਅਰ ਕਰਦੇ ਨੇ ਤੇ ਇੰਡੀਆ ਦੇ ਵੱਖ-ਵੱਖ ਵੈਨਿਊ ਤੇ ਖੇਡੀ ਜਾਂਦੀ ਹੈ। ਤੇ ਜਿਹੜਾ ਸੁਨੀਲ ਗਵਾਸਕਰ ਹੈ, ਜਿਹੜਾ ਬਹੁਤ ਵਧੀਆ ਬੈਟਸਮੈਨ ਹੈ ਇੰਡੀਆ ਦਾ, ਉਹ ਜਿਹੜਾ ਇਸ ਟਾਈਮ ਜਿਹੜਾ ਇਹਦਾ ਕਮਿਸ਼ਨਰ ਹੈ ਔਰ ਇਹ ਬਹੁਤ ਵਧੀਆ ਤਰੀਕੇ ਨਾਲ ਇਹ ਵੀ ਲੀਗ ਚੱਲ ਰਹੀ ਹੈ। ਸੋ ਮੇਰੇ ਚੈਨਲ ਨੂੰ ਤੁਸੀਂ ਲਾਈਕ ਸ਼ੇਅਰ ਕਰਦੇ ਰਹੋ ਤੇ ਫਿਰ ਆਪਾਂ ਜਿਹੜੀ ਹੈ ਹੋਰ ਵਧੀਆ ਵੀਡੀਓ ਤੁਹਾਡੇ ਨਾਲ ਲੈ ਕੇ ਆਵਾਂਗੇ। ਸੋ ਬਹੁਤ ਵਧੀਆ ਰਿਸਪਾਂਸ ਦੇ ਰਹੇ ਹੋ, ਵੱਧ ਤੋਂ ਵੱਧ ਜਿਹੜਾ ਲਾਈਕ ਤੇ ਸ਼ੇਅਰ ਕਰਿਓ। Thank you, thank you, thank you.